ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਗੁਰਦਾਸਪੁਰ ਦੇ ਵਿੱਚ ਇੱਕ ਨੌਜਵਾਨ ਵੱਲੋਂ ਇੱਕ ਵਿਅਕਤੀ ਵੱਲੋਂ ਗਾਲੀ ਗਲੋਚ ਤੇ ਤੰਗ ਪਰੇਸ਼ਾਨ ਕਰਨ ਨੂੰ ਲੈ ਕੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਗਈ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਉਸ ਦੇ ਵੱਲੋਂ ਉਸ ਤੋਂ ਛਾਲ ਮਾਰਨ ਤੋਂ ਪਹਿਲਾਂ ਇੱਕ ਵੀਡੀਓ ਬਣਾਈ ਗਈ ਜੋ ਸੋਸ਼ਲ ਮੀਡੀਆ ਉੱਤੇ ਪਾਈ ਗਈ। ਤੁਹਾਨੂੰ ਇਹ ਵੀਡੀਓ ਦਿਖਾ ਰਹੇ ਹਾਂ, ਵੀਡੀਓ ਵਿੱਚ ਤੁਸੀਂ ਵੇਖ ਪਾ ਰਹੇ ਹੋ, ਜਿਸ ਦੇ ਵਿੱਚ ਗੁਰਦਾਸਪੁਰ ਦੇ ਪਿੰਡ ਜਿਹੜਾ ਹੈ ਬੇਬਹਾਲੀ ਦੇ ਵਿੱਚ ਇੱਕ ਨੌਜਵਾਨ ਨੇ ਪਿੰਡ ਦੇ ਹੀ ਇੱਕ ਵਿਅਕਤੀ ਵੱਲੋਂ ਗਾਲੀ ਗਲੋਚ ਅਤੇ ਜਿਹੜੀ ਹੈ ਜਲੀਲ ਕਰਨ ਤੋਂ ਬਾਅਦ ਦੁਖੀ ਹੋ ਕੇ ਬੇਬਹਾਲੀ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ। ਨਹਿਰ ਵਿੱਚ ਛਲਾਂਗ ਮਾਰਨ ਤੋਂ ਪਹਿਲਾਂ ਨੌਜਵਾਨ ਨੇ ਨਹਿਰ ਦੇ ਕੰਢੇ ਖਲੋ ਕੇ ਇੱਕ ਵੀਡੀਓ ਵੀ ਬਣਾਈ ਹੈ। ਸੋਸ਼ਲ ਮੀਡੀਆ ਉੱਤੇ ਵੀਡੀਓ ਪਾਈ, ਜਿਸ ਵਿੱਚ ਉਸਨੇ ਇਸ ਘਟਨਾ ਦੇ ਜ਼ਿੰਮੇਵਾਰ ਪਿੰਡ ਦੇ ਉਸ ਵਿਅਕਤੀ ਨੂੰ ਠਹਿਰਾਇਆ ਜਿਸ ਦੀ ਦੁਕਾਨ ਤੇ ਉਹ ਕੰਮ ਕਰਦਾ ਸੀ। ਉੱਥੇ ਹੀ ਛਲਾਂਗ ਮਾਰਨ ਵਾਲੇ ਨੌਜਵਾਨ ਦੀ ਜਿਹੜੀ ਹੈ ਪਛਾਣ ਰਣਦੀਪ ਸਿੰਘ ਉਰਫ ਰਾਣਾ ਜਿਹੜਾ ਇਹ ਵਾਸੀ ਬੇਬਹਾਲੀ ਦੇ ਤੌਰ ਤੇ ਹੋਈ ਹੈ। ਗੋਤਾਖੋਰਾਂ ਵੱਲੋਂ ਜਿਹੜੀ ਹੈ ਨਹਿਰ ਵਿੱਚ ਨੌਜਵਾਨ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਨੌਜਵਾਨ ਦੀ ਉਮਰ ਜਿਹੜੀ ਹੈ 19 ਸਾਲ ਦੱਸੀ ਜਾ ਰਹੀ ਹੈ। ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਉਹਨਾਂ ਦਾ ਕੀ ਕੁਝ ਕਹਿਣਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
3-4 ਮਿੰਟ ਗਾਲਾਂ ਕੱਢਦਾ ਰਿਹਾ, ਮੈਨੂੰ ਇੱਕ ਗਾਲ ਨਹੀਂ ਕੱਢੀ। ਮੇਰੇ ਹੱਥੀਂ ਵੀ ਪਿਆ ਤੇ ਨਿਸ਼ਾਨ ਨੇ ਗਾਲਾਂ ਕੱਢੀਆਂ ਮਾਵਾਂ ਭੈਣਾਂ ਦੀਆਂ, ਉਹ ਵੀ ਗੰਦੀਆਂ ਗੰਦੀਆਂ। ਮੈਨੂੰ ਕਹਿੰਦਾ ਬੜੇ ਕੇਸ ਆ ਮੇਰੇ ਤੇ, ਇੱਕ ਹੋਰ ਪੈ ਜੂ, ਕੋਈ ਚੱਕਰ ਨਹੀਂ। ਉਹਨੂੰ ਦੱਸ ਦਿਓ ਫਿਰ। ਆ ਵੀ ਕੇਸ ਫਿਰ ਪੈ ਗਿਆ ਉਹਦੇ ਤੇ।
ਘਟਨਾ ਇਹ ਹੋਈ ਵੀ ਉਹ ਦੁਕਾਨ ਤੇ ਇਕੱਲਾ ਸੀ ਤੇ ਨਿਸ਼ਾਨ ਨੇ ਲਾਗੋਂ ਆ ਕੇ ਦਬਕਾ ਮਾਰਿਆ ਉਹਨੂੰ, ਪ੍ਰੈਸ਼ਰ ਪਾਇਆ, ਮੁੰਡਾ ਨਿਆਣਾ ਸੀ।
ਗਾਲਾਂ ਕੱਢੀਆਂ ਜੀ।
ਗਾਲਾਂ ਕੱਢੀਆਂ, ਮੰਦਾ ਚੰਗਾ।
ਬੇਟੇ ਦਾ ਕੀ ਨਾਮ ਹੈ ਜੀ?
ਨਿਸ਼ਾਨ ਉਹਦਾ ਰਣਦੀਪ ਸਿੰਘ।
ਕੀ ਕੰਮ ਕਰਦਾ ਸੀਗਾ ਰਣਜੀਤ?
ਆਹ ਡੱਕ ਡੁੱਕ ਲਾਉਂਦਾ ਗੱਡੀਆਂ ਤੇ।
ਇਲੈਕਟ੍ਰੀਸ਼ਨ ਦਾ ਕੰਮ ਹੈ।
ਤੇ ਕੀ ਇਹ ਘਟਨਾ ਵਾਪਰੀ ਸੀਗੀ, ਕਿੰਨੇ ਕੀ ਕਿਹਾ ਉਹਨੂੰ?
ਉਹ ਲਾਗੇ ਉਹ ਦੁਕਾਨ ਆ ਉਹਦੀ ਨਿਸ਼ਾਨ ਸਾਹਿਬ ਦੀ, ਮੋਦੀ ਖਾਨੇ ਦੀ। ਬਾਕੀ ਸਭ ਬੰਦੇ ਆ ਬੰਦ ਬੁੰਦ ਕਰਕੇ ਆ ਗਏ ਤੇ ਇਕੱਲਾ ਸੀ ਤੇ ਉਹਨੇ ਆ ਕੇ ਪ੍ਰੈਸ਼ਰ ਪਾਇਆ, ਗਾਲਾਂ ਗੂਲਾਂ ਕੱਢੀਆਂ, ਮੰਦੀ ਚੰਗੀ ਬੋਲਿਆ ਉਹਨੂੰ ਮੰਦਾ ਚੰਗਾ। ਉਹ ਉਹਨੇ ਸਾਨੂੰ ਦੱਸਿਆ ਨਹੀਂ, ਉਹ ਨਹਿਰੇ ਪੈ ਗਿਆ ਰਾਤ ਦਾ ਮੁੰਡਾ ਮੇਰਾ।
ਕਿੰਨੇ ਵਜੇ ਦੀ ਘਟਨਾ ਹੈ ਰਾਤ ਨਹਿਰੇ ਪੈਣ ਦੀ?
9:30, 10 ਦੀ ਆ।
10 ਵਜੇ ਦੀ, 10:15।
ਕੀ ਮੰਗ ਕਰਦੇ ਹੋ ਤੁਸੀਂ?
ਦਸ ਸਵਾ।
ਅਸੀਂ ਮੰਗ ਇਨਸਾਫ ਚਾਹੁੰਦੇ ਹਾਂ ਜੀ।
ਇਨਸਾਫ ਸਾਨੂੰ ਮਿਲਣਾ ਚਾਹੀਦਾ।
ਰਣਦੀਪ ਸਿੰਘ।
ਸਪੀਕਰ ਡੀਜੇ ਲਾਉਂਦਾ ਸੀ ਗੱਡੀਆਂ ਦੇ ਵਿੱਚ।
ਤੇ ਕੀ ਕੁਝ ਘਟਨਾ ਵਾਪਰੀ ਹੈ ਜੀ?
ਇਹ ਉੱਥੇ ਦੁਕਾਨ ਤੇ ਹੀ ਕੋਈ ਸਿਆਣਾ ਜਿਹਾ ਸੀਗਾ ਤੇ ਕਹਿੰਦਾ ਤੇਰੀ ਦੁਕਾਨ ਬੰਦ ਕਰਾਉਣੀ ਹੈ, ਕਿ ਉਹਨੇ ਗਾਲਾਂ ਮਾੜੀਆਂ ਚੰਗੀਆਂ ਬਹੁਤ ਜ਼ਿਆਦਾ ਕੱਢੀਆਂ ਵਾ। ਕਹਿੰਦਾ ਤੇਰੀ ਦੁਕਾਨ ਬੰਦ ਕਰਾਉਣੀ ਆ। ਤੇ ਨਿਸ਼ਾਨ ਸਿੰਘ, ਨਿਸ਼ਾਨ ਸਿੰਘ ਨਾ।
ਕੀ ਨਾਮ ਸੀਗਾ ਜਿਹਨੇ ਗਾਲਾਂ ਕੱਢੀਆਂ? ਹਾਂਜੀ, ਉੱਥੇ ਰਹਿੰਦੇ ਨੇ ਜੀ?
ਆਂਦੀ ਅੱਡੇ ਤੇ ਹੀ ਆ। ਸਾਨੂੰ ਕਿਸੇ ਗੱਲ ਦਾ ਪਤਾ ਨਹੀਂ ਆ ਤੇ ਘਰ ਦੇ ਪਤਾ ਹੀ ਨਹੀਂ ਸਾਨੂੰ। ਜੇ ਗੱਲ ਦਾ ਪਤਾ ਹੁੰਦਾ ਅਸੀਂ ਜਾਣ ਨਾ ਦਿੰਦੇ, ਪਰ ਉਹ ਸਿਆਣਾ ਬਿਆਣਾ ਬੰਦਾ, ਉਹਨੇ ਨਮੋਸ਼ੀ ਖਾਧੀ ਆ। ਤੇ ਉਹ ਨਿਸ਼ਾਨ ਸਿੰਘ ਦੱਸਣ ਡਿਆ ਕਿ ਇਹ ਵੀਡੀਓ ਦੱਸ ਦਿਓ ਉਹਨੂੰ ਕਿ ਮੈਂ ਨਹਿਰੇ ਛਾਲ ਮਾਰ ਦੇਣੀ ਆ, ਮੈਂ ਮਰ ਜਾਣਾ। ਤੇ ਬਸ ਵੀਡੀਓ ਜਿਹਨੂੰ ਪਾਈ ਆ ਮੁੰਡਿਆਂ ਨੂੰ, ਉਹਨਾਂ ਨੇ ਸਾਨੂੰ ਸੈਂਡ ਕੀਤੀ ਆ ਤੇ ਉਸੇ ਵੇਲੇ ਫਿਰ ਅਸੀਂ ਦੌੜਾ ਭਜਾਈ, ਰਾਤ ਹੀ ਅਸੀਂ ਸਾਰੇ ਦੌੜੇ ਆ।
ਕਿੰਨੇ ਵਜੇ ਦੀ ਘਟਨਾ ਸੀਗੀ ਇਹ?
ਇਹ 10:30 10:45 ਇੰਨੇ ਕੁ ਹੈ ਆ। ਇੰਨਾ ਚੰਗਾ ਸੀ ਵੀ ਕਿਸੇ ਨੂੰ ਕਦੀ ਗਾਲ ਵੀ ਕੱਢਣ ਦਾ ਨਹੀਂ ਸੀ ਪਤਾ ਭਾਜੀ ਉਹਨੂੰ ਕਿਤੇ। ਉਹ ਸਿਆਣੇ ਬਾਣੇ ਨਮੋਸ਼ੀ ਖਾਧੀ ਆ ਉਹਦੀ ਵੀ ਇਹਨੇ ਮੈਨੂੰ ਗਾਲਾਂ ਕੱਢੀਆਂ। ਚੁੱਪ ਕਰਕੇ ਖੜਾ ਰਿਹਾ। ਉਹਦੀਆਂ ਗਾਲਾਂ ਆਹ ਮੁੰਡੇ ਲਾਗੇ ਜੇ ਤੁਹਾਡੇ, ਇਹਨਾਂ ਨੂੰ ਪੁੱਛੋ ਲਾਗੇ, ਉਹ ਗਾਲਾਂ ਕੱਢਦਾ ਰਿਹਾ ਤੇ ਉਹ ਚੁੱਪ ਕਰਕੇ ਨਹਿਰੇ ਚਲ ਗਿਆ ਵਾ। ਨਹਿਰ ਤੋਂ ਇਹਨਾਂ ਨੇ ਇੱਕ ਵਾਰੀ ਲਿਆਂਦਾ ਵਾ ਤੇ ਦੋਹਰੇ ਫੇਰ ਚਲ ਗਿਆ ਵਾ। ਕੋਈ ਢਿੱਡ 'ਚ ਇਹੋ ਜਿਹੀ ਗੱਲ ਉਹਨੇ ਕਹਿ ਦਿੱਤੀ ਕਿ ਜਿਹੜੀ ਜਰੀ ਨਹੀਂ ਗਈ। ਉਹ ਬੱਚੇ ਕੋਲ ਕਦੀ ਉਹਨੂੰ ਗਾਲ ਕੱਢਣ ਦਾ ਵੀ ਨਹੀਂ ਸੀ ਪਤਾ ਹੈਗਾ।
ਕੀ ਮੰਗ ਕਰਦੇ?
ਮੰਗ ਅਸੀਂ ਨੂੰ ਇਨਸਾਫ ਚਾਹੀਦਾ ਕਿ ਉਹਨੂੰ ਫਾਂਸੀ ਦੀ ਸਜ਼ਾ ਚਾਹੀਦੀ ਆ। ਸਾਡਾ ਬੱਚਾ ਬਹੁਤ ਹੀ ਕੀਮਤੀ ਸੀਗਾ, ਅਸੀਂ ਮਰ ਕੇ ਪਾਲੇ ਭਾਜੀ, ਸਾਡਾ ਇੱਕ ਇੱਕ ਬੱਚਾ ਸੀਗਾ। ਸਾਨੂੰ ਇਨਸਾਫ ਚਾਹੀਦਾ ਵਾ ਤੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਚਾਹੀਦੀ ਆ, ਉਹਨਾਂ ਨੂੰ ਫੜਿਆ ਜਾਵੇ।